ਸੋਮਾਲੀਆ ਦੀ ਰਾਜਧਾਨੀ ਮੋਗਾਦਿਸ਼ੂ 'ਚ ਇੱਕ ਹੋਟਲ 'ਚ ਕੀਤੇ ਗਏ ਕਾਰ ਬੰਬ ਧਮਾਕਿਆਂ 'ਚ ਮਰਨ ਵਾਲਿਆਂ ਦੀ ਗਿਣਤੀ ਪੰਦਰਾਂ ਹੋ ਗਈ ਹੈ, ਜਦਕਿ ਵੀਹ ਲੋਕ ਜ਼ਖਮੀ ਨੇ। ਜਾਣਕਾਰੀ ਮੁਤਾਬਕ ਇਸ ਹਮਲੇ 'ਚ ਦੋ ਸੰਸਦ ਮੈਂਬਰ ਮੁਹਮੂਦ ਮੁਹੰਮਦ ਅਤੇ ਅਬਦੁਲਾਹੀ ਜਮਾਕ ਦੀ ਮੌਤ ਹੋ ਗਈ, ਜੋ ਕਿ ਹਮਲੇ ਦੇ ਦੌਰਾਨ ਇੱਥੇ ਠਹਿਰੇ ਹੋਏ ਸਨ। ਚੀਨ ਦੇ ਵਿਦੇਸ਼ ਮੰਤਰੀ ਵਾਂਗ ਯੀ ਕੋਲੋਂ ਇੱਕ ਪ੍ਰੈਸ ਕਾਨਫਰੰਸ ਜਦੋਂ ਇੱਕ ਕੈਨੇਡੀਅਨ ਮਹਿਲਾ ਪੱਤਰਕਾਰ ਨੇ ਚੀਨ 'ਚ ਮਨੁੱਖੀ ਅਧਿਕਾਰਾਂ ਬਾਰੇ ਸਵਾਲ ਪੁੱਛਿਆ ਤਾਂ ਉਹ ਉਸ ਤੇ ਭੜਕ ਗਏ। ਉਹਨਾਂ ਕਿਹਾ ਕਿ ਕਿਸੇ ਪੱਤਰਕਾਰ ਵੱਲੋਂ ਅਜਿਹਾ ਸਵਾਲ ਪੁੱਛਣਾ ਗੈਰ ਜ਼ਿੰਮੇਵਾਰੀ ਦਾ ਕੰਮ ਹੈ। ਉਹਨਾਂ ਨੇ ਕਿਹਾ ਕਿ ਚੀਨ 'ਚ ਮਨੁੱਖੀ ਅਧਿਕਾਰਾਂ ਦੀ ਹਾਲਤ ਬਾਰੇ ਦੂਜੇ ਲੋਕਾਂ ਨਾਲੋਂ ਬਿਹਤਰ ਚੀਨੀ ਲੋਕਾਂ ਨੂੰ ਪਤਾ ਹੈ। ਮੱਧ ਪ੍ਰਦੇਸ਼ ਦੇ ਕਟਨੀ ਜ਼ਿਲ੍ਹੇ ਤੋਂ ਕਰੀਬ ਦਸ ਸਾਲ ਪਹਿਲਾਂ ਚੋਰੀ ਹੋਈਆਂ ਇਤਿਹਾਸਕ ਮੂਰਤੀਆਂ ਅਮਰੀਕਾ ਤੋਂ ਮਿਲੀਆਂ ਨੇ। ਜਾਣਕਾਰੀ ਮੁਤਾਬਕ ਇਹ ਮੂਰਤੀਆਂ ਕਲਚੂਰੀ ਕਾਲੀਨ ਨੇ। ਇਹਨਾਂ 'ਚ ਭਗਵਾਨ ਵਿਸ਼ਨੂੰ ਤੇ ਨਟਰਾਜ ਦੀ ਸ਼ਕਲ ਦੀਆਂ ਮੂਰਤੀਆਂ ਵੀ ਸ਼ਾਮਲ ਹਨ। ਦੋ ਹਜ਼ਾਰ ਛੇ ਵਿੱਚ ਕਾਰਤਲਾਈ ਦੇ ਮਿਊਜ਼ੀਅਮ 'ਚੋਂ ਇਹ ਮੂਰਤੀਆਂ ਚੋਰੀ ਹੋਈਆਂ ਸਨ। ਪਾਕਿਸਤਾਨ ਦੇ ਉੱਪਰਲੇ ਹਿੱਸਿਆਂ 'ਚ ਹੋ ਰਹੀ ਭਾਰੀ ਬਰਸਾਤ ਤੇ ਜ਼ਬਰਦਸਤ ਤੂਫਾਨ ਦੇ ਕਾਰਨ ਦੋ ਔਰਤਾਂ ਸਮੇਤ ਘੱਟੋ-ਘੱਟ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਅਤੇ ਕਈ ਲੋਕ ਜ਼ਖਮੀ ਹੋ ਗਏ। ਸੂਤਰਾਂ ਮੁਤਾਬਕ ਤੂਫਾਨ ਕਾਰਨ ਬੇਨਜ਼ੀਰ ਕੌਮਾਂਤਰੀ ਹਵਾਈ ਅੱਡੇ ਤੋਂ ਸਾਰੀਆਂ ਉਡਾਨ ਸੇਵਾਵਾਂ ਨੂੰ ਫਿਲਹਾਲ ਟਾਲ ਦਿੱਤਾ ਗਿਆ ਹੈ। ਕੈਲੀਫੋਰਨੀਆ ਯੂਨੀਵਰਸਿਟੀ ਦੇ ਲਾਸ ਏਂਜਲਸ ਕੰਪਲੈਕਸ 'ਚ ਬੁੱਧਵਾਰ ਨੂੰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ, ਜਿਸ 'ਚ ਦੋ ਲੋਕਾਂ ਦੀ ਮੌਤ ਹੋ ਗਈ। ਇਸ ਗੋਲੀਬਾਰੀ ਤੋਂ ਬਾਅਦ ਘਟਨਾ ਸਥਾਨ ਨੂੰ ਚਾਰੋਂ ਪਾਸਿਓਂ ਘੇਰ ਲਿਆ ਗਿਆ ਅਤੇ ਵੱਡੀ ਗਿਣਤੀ 'ਚ ਸੁਰੱਖਿਆ ਬਲਾਂ ਨੂੰ ਤਾਇਨਾਤ ਕੀਤਾ ਗਿਆ, ਜਦਕਿ ਬਾਅਦ ਦੇ ਵਿੱਚ ਕੈਂਪਸ ਨੂੰ ਖੋਲ੍ਹ ਦਿੱਤਾ ਗਿਆ। ਇੰਡੋਨੇਸ਼ੀਆ ਦੇ ਸੁਮਾਤਰਾ ਦੀਪ ਤੇ ਵੀਰਵਾਰ ਤੜਕੇ ਛੇ ਦਸ਼ਮਲਵ ਪੰਜ ਦੀ ਤੀਬਰਤਾ ਵਾਲੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਅਮਰੀਕੀ ਭੂਚਾਲ ਵਿਗਿਆਨਕਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਭੂਚਾਲ ਕਾਰਨ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਜਾਣਕਾਰੀ ਨਹੀਂ ਮਿਲੀ। ਮਲੇਸ਼ੀਆ ਨੇ ਕਿਹਾ ਹੈ ਕਿ ਉਹ ਸ਼ਰਾਬ ਪੀਣ ਦੀ ਘੱਟੋ-ਘੱਟ ਉਮਰ ਹੱਦ ਨੂੰ ਅਗਲੇ ਸਾਲ ਤੋਂ ਵਧਾ ਕੇ ਇੱਕੀ ਸਾਲ ਕਰਨ ਵਾਲਾ ਹੈ, ਤਾਂ ਜੋ ਘੱਟ ਉਮਰ 'ਚ ਸ਼ਰਾਬ ਪੀਣ ਅਤੇ ਹੋਰ ਔਕੜਾਂ 'ਤੇ ਕਾਬੂ ਪਾਇਆ ਜਾ ਸਕੇ। ਫਿਲਹਾਲ ਇਸ ਦੇਸ਼ 'ਚ ਸ਼ਰਾਬ ਪੀਣ ਦੀ ਘੱਟੋ-ਘੱਟ ਉਮਰ ਹੱਦ ਅਠਾਰਾਂ ਸਾਲ ਹੈ। ਇੱਥੋਂ ਦੇ ਸਿਹਤ ਮੰਤਰੀ ਨੇ ਇੱਕ ਬਿਆਨ 'ਚ ਕਿਹਾ ਕਿ ਨਵਾਂ ਕਾਨੂੰਨ ਇੱਕ ਦਸੰਬਰ ਦੋ ਹਜ਼ਾਰ ਸਤਾਰਾਂ ਤੋਂ ਲਾਗੂ ਹੋਵੇਗਾ। ਵਿਦੇਸ਼ ਦੌਰੇ ਤੇ ਗਏ ਉਪ ਰਾਸ਼ਟਰਪਤੀ ਹਾਮਿਦ ਅੰਸਾਰੀ ਨੇ ਕਿਹਾ ਕਿ ਭਾਰਤ ਦੇ ਮੁਸਲਮਾਨਾਂ ਦਾ ਹਿੰਸਾ ਵੱਲ ਕੋਈ ਝੁਕਾਅ ਨਹੀਂ ਹੈ। ਮੋਰੋਕੋ ਦੀ ਰਾਜਧਾਨੀ ਸਥਿਤ ਮੁਹੰਮਦ ਵੀ ਯੂਨੀਵਰਸਿਟੀ ਵਿੱਚ ਇੱਕ ਭਾਸ਼ਣ ਦਿੰਦੇ ਹੋਏ ਹਾਮਿਦ ਅੰਸਾਰੀ ਨੇ ਗੱਲ ਕਹੀ। ਦੁਨੀਆ ਦੀ ਸਭ ਤੋਂ ਲੰਬੀ ਸੁਰੰਗ ਦਾ ਬੁੱਧਵਾਰ ਨੂੰ ਰੰਗਾਰੰਗ ਉਦਘਾਟਨ ਕੀਤਾ ਗਿਆ। ਇਸ ਦਾ ਡਿਜ਼ਾਈਨ ਸੱਤ ਦਹਾਕੇ ਪਹਿਲਾਂ ਬਣਾਇਆ ਗਿਆ ਸੀ। ਸਤਵੰਜਾ ਕਿਲੋਮੀਟਰ ਲੰਬੀ ਇਹ ਗੋਟਹਾਰਡ ਬੇਸ ਸੁਰੰਗ ਸਵਿਟਜ਼ਰਲੈਂਡ ਦੇ ਮੱਧ ਕੇਂਟਨ ਤੋਂ ਸ਼ੁਰੂ ਹੋ ਕੇ ਦੱਖਣ ਕੇਂਟਨ ਤੱਕ ਜਾਂਦੀ ਹੈ। ਗੋਆ ਦੇ ਮੁੱਖ ਮੰਤਰੀ ਲਕਸ਼ਮੀਕਾਂਤ ਪਾਰਸੇਕਰ ਨੇ ਕਿਹਾ ਕਿ ਨਾਈਜੀਰੀਆਈ ਲੋਕਾਂ ਦੇ ਰਹਿਣ ਸਹਿਣ ਅਤੇ ਵਤੀਰੇ ਤੋਂ ਗੋਆ 'ਚ ਰਹਿਣ ਵਾਲੇ ਲੋਕ ਨਾਰਾਜ਼ ਨੇ। ਪਾਰਸੇਕਰ ਨੇ ਕਿਹਾ ਕਿ ਸਥਾਨਕ ਲੋਕਾਂ ਨੇ ਨਾਈਜੀਰੀਆਈ ਲੋਕਾਂ ਬਾਰੇ ਕਈ ਵਾਰ ਸ਼ਿਕਾਇਤ ਕੀਤੀ ਹੈ। ਇਸ ਤੋਂ ਪਹਿਲਾਂ ਗੋਆ ਦੇ ਸੈਰ ਸਪਾਟਾ ਮੰਤਰੀ ਨੇ ਨਵੇਂ ਕਾਨੂੰਨ ਦੀ ਮੰਗ ਕੀਤੀ ਸੀ ਤਾਂ ਕਿ ਨਾਈਜੀਰੀਆਈ ਲੋਕਾਂ ਨੂੰ ਵਾਪਸ ਭੇਜਣਾ ਆਸਾਨ ਹੋਵੇ।